ਕੱਪੜੇ ਖਰੀਦਣ ਵਾਸਤੇ ਕਲਾਨੌਰ ਤੋਂ ਆਏ ਬਟਾਲੇ ਤੇ ਕੱਪੜੇ ਖਰੀਦ ਕੇ ਆਣ ਕੇ ਬਟਾਲੇ ਤੋਂ ਬੱਸ ਸਟੈਂਡ 'ਚ ਜਦੋਂ ਬੱਸ 'ਚ ਬਹਿਣ ਲੱਗੇ ਤੇ ਬੱਸ 'ਚ ਰਸ਼ ਸੀ ਜ਼ਿਆਦਾ, ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਉਹਨਾਂ ਦੀ ਮੰਮੀ ਕੋਲੋਂ ਬੇਟੀ ਹੈ, ਚਾਹੇ ਮੇਰੇ ਕੋਲੋਂ ਬੇਟੀ ਹੈ, ਤੇ ਬੱਸ ਵਿੱਚ ਬੈਠ ਗਏ।
ਜ਼ਿਆਦਾ ਸਮਾਨ ਹੀ ਨਾਲ ਜ਼ਿਆਦਾ ਹੋਣ ਕਰਕੇ ਮੈਨੂੰ ਲੱਗਿਆ ਵੀ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਬ- ਬਾਰੀ 'ਚ ਬਿਠਾ ਲਿਆ ਤੇ ਮੈਂ ਪਿਛਲੀ ਬਾਰੀ 'ਚ ਬੈਠ ਗਈ। ਇਸ ਕਰਕੇ ਉਹ ਭੁਲੇਖੇ ਦੇ ਵਿੱਚ ਮੈਨੂੰ ਲੱਗਾ ਮੰਮੀ ਜੀ ਹੁਣਾਂ ਕੋਲ ਹੈ ਤੇ ਉਹਨਾਂ ਨੂੰ ਲੱਗਾ ਮੇਰੇ ਕੋਲ ਹੈ, ਤੇ ਭੁਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰਹਿ ਪਈ- ਰਹਿ ਗਈ।
ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਸੀ। ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਸੀ ਹਕੀਮਪੁਰੇ। ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ਾਪਿੰਗ ਕਰਨ ਲਈ ਬਟਾਲੇ ਸ਼ਹਿਰ 'ਚ ਆਏ। ਬਟਾਲੇ ਸ਼ਹਿਰ 'ਚੋਂ ਸ਼ਾਪਿੰਗ ਕਰਕੇ ਜਦੋਂ ਬੱਸ ਸਟੈਂਡ ਤੇ ਵਾਪਸ ਆਏ ਨੇ, ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ। ਬੱਚਾ ਇਹ ਬੱਸ ਸਟੈਂਡ ਤੇ ਛੱਡ ਕੇ ਤੇ ਆਪ ਕਲਾਨੌਰ ਵਾਲੀ ਬੱਸ ਤੇ ਬਹਿ ਗਈਆਂ ਨੇ। ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ।
ਕਲਾਨੌਰ ਤੋਂ ਬਟਾਲਾ ਖਰੀਦਦਾਰੀ ਕਰਨ ਆਏ ਮਾਪਿਆਂ ਦੀ ਚਾਰ ਸਾਲਾ ਧੀ ਉਸ ਵਕਤ ਬਟਾਲਾ ਬੱਸ ਅੱਡੇ ਤੇ ਰਹਿ ਗਈ, ਜਦੋਂ ਮਾਪੇ ਅਣਜਾਣੇ 'ਚ ਬੱਸ ਤੇ ਚੜ੍ਹ ਕੇ ਵਾਪਸ ਬਟਾਲਾ ਤੋਂ ਕਲਾਨੌਰ ਪਹੁੰਚ ਗਏ ਤਾਂ ਉਸ ਬੱਸ 'ਚੋਂ ਉਤਰ ਕੇ ਆਪਣੀ ਧੀ ਨੂੰ ਲੱਭਣ ਲੱਗੇ। ਜਦੋਂ ਧੀ ਨਾ ਮਿਲੀ ਤਾਂ ਅੱਗੇ ਫੋਨ ਖੜਕਾਉਣ। ਉਧਰ ਜਦੋਂ ਦੂਜੇ ਪਾਸੇ ਗੁਆਚੀ ਧੀ ਲੋਕਾਂ ਦੀ ਮਦਦ ਨਾਲ ਟਰੈਫਿਕ ਪੁਲਿਸ ਬਟਾਲਾ ਦੇ ਇੰਚਾਰਜ ਕੋਲ ਪਹੁੰਚ ਗਈ। ਫਿਰ ਸ਼ੁਰੂ ਹੋਈ ਧੀ ਦੇ ਮਾਪਿਆਂ ਨੂੰ ਲੱਭਣ ਦੀ ਕਾਰਵਾਈ ਅਤੇ ਬਟਾਲਾ ਟਰੈਫਿਕ ਪੁਲਿਸ ਨੇ ਮਹਿਜ਼ ਚਾਰ ਘੰਟਿਆਂ 'ਚ ਧੀ ਨੂੰ ਮਾਪਿਆਂ ਦੇ ਸਪੁਰਦ ਕਰ ਦਿੱਤਾ। ਇਸ ਮੌਕੇ ਧੀ ਦੇ ਮਾਪਿਆਂ ਦੀਆਂ ਅੱਖਾਂ 'ਚ ਖੁਸ਼ੀ ਦੇ ਅਥਰੂ ਦਿਖਾਈ ਦਿੱਤੇ ਅਤੇ ਬਟਾਲਾ ਟਰੈਫਿਕ ਪੁਲਿਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਨਜ਼ਰ ਆਏ ਨੇ।
ਇੱਥੋਂ ਬਟਾਲੇ ਬੱਸ ਸਟੈਂਡ ਤੋਂ।
ਕੀ ਲੈਣ ਆਏ ਸੀ ਬਟਾਲੇ?
ਅਸੀਂ ਸ਼ਾਪਿੰਗ ਕਰਨ ਆਏ ਸੀ।
ਸ਼ੋਪਿੰਗ ਕਿੱਥੋਂ ਸ਼ੋਪਿੰਗ ਕਰਨਾ?
ਕ- ਅਹ ਅਸੀਂ ਆਏ ਜੀ ਕਲਾਨੌਰ ਲਾਗੇ ਪਿੰਡ ਹਕੀਮਪੁਰ, ਉੱਥੋਂ ਆਏ ਸੀ ਬਟਾਲੇ ਸ਼ਾਪਿੰਗ ਕਰਨ।
ਤੁਹਾਡੀ ਬੇਟੀ ਕਿੱਦਾਂ ਗੁੰਮ ਹੋਈ ਸੀ?
ਪਹਿਲਾਂ ਅਹ, ਜ਼ਿਆਦਾ ਸਮਾਨ ਹੀ ਨਾਲ ਜ਼ਿਆਦਾ ਹੋਣ ਕਰਕੇ ਮੈਨੂੰ ਲੱਗਿਆ ਵੀ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਬ- ਬਾਰੀ 'ਚ ਬਿਠਾ ਲਿਆ ਤੇ ਮੈਂ ਪਿਛਲੀ ਬਾਰੀ 'ਚ ਬੈਠ ਗਈ। ਇਸ ਕਰਕੇ ਉਹ ਭੁਲੇਖੇ ਦੇ ਵਿੱਚ ਮੈਨੂੰ ਲੱਗਾ ਮੰਮੀ ਜੀ ਹੁਣਾਂ ਕੋਲ ਹੈ ਤੇ ਉਹਨਾਂ ਨੂੰ ਲੱਗਾ ਮੇਰੇ ਕੋਲ ਹੈ, ਤੇ ਭੁਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰਹਿ ਪਈ- ਰਹਿ ਗਈ।
ਤੁਹਾਨੂੰ ਕਿੱਥੇ ਪਤਾ ਲੱਗਾ ਜਾ ਕੇ ਤੇ ਬੱਚੇ ਆ ਨੇ?
ਕਲਾਨੌਰ ਤੋਂ ਥੋੜ੍ਹੀ ਜਿਹੀ ਉਰਾਂ ਹੈ ਬਸ। ਮੈਂ ਉਹ ਉਰਾਂ ਉਤਰ ਗਏ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾਂ? ਕਹਿੰਦੇ ਤੁਹਾ- ਤੁਹਾਡੇ ਲਾਗੇ ਹੋਣੀ ਹੈ, ਤੇ ਮੈਂ ਕਿਹਾ ਮੇਰੇ ਲਾਗੇ ਛੋਟੀ ਹੈ, ਵੱਡੀ ਨਹੀਂ ਹੈ। ਤੇ ਫਿਰ ਉਹਨਾਂ ਆਂਦੀ ਮੇਰੇ ਕੋਲ ਨਹੀਂ। ਫਿਰ ਮੈਂ ਇੱਧਰ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਤਾਂ ਆਂਦੇ ਨਹੀਂ, ਸਾਡੇ ਕੋਲ ਵੀ ਨਹੀਂ ਹੈ। ਫਿਰ ਦਵਾ ਦਾ ਫੋਨ ਕੀਤਾ, ਉਹ ਬੱਸ ਵਾਲੇ ਵੀਰ ਜੀ ਉਹਨਾਂ ਨੂੰ ਪੁੱਛ ਆਂਦੇ ਵੀ ਇੱਦਾਂ ਫੋਨ ਕਰਕੇ ਪੁੱਛ ਦਿੰਦੇ, ਤੇ ਉਹਨਾਂ ਨੇ ਫਿਰ ਪੁੱਛਿਆ, ਫਿਰ ਉਹਨਾਂ ਨੇ ਦੱਸਿਆ ਵੀ ਇੱਦਾਂ ਉਹਨਾਂ ਕੋਲ ਆ ਤੇ ਉਹ ਥਾਣੇ ਚੌਕੀ ਲੈ ਗਏ ਆ ਤੇ ਤੁਸੀਂ ਉੱਥੋਂ ਪਤਾ ਕਰ ਲਓ।
ਕੀ ਉਮਰ- ਕਿੰਨੀ ਉਮਰ ਬੱਚੇ ਦੀ?
ਚਾਰ ਸਾਲ।
ਕਿਹੜੀ ਕਲਾਸ ਚ ਪੜ੍ਹਦੇ ਨੇ?
ਨਰਸਰੀ 'ਚ।
ਪੁਲਿਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਧੰਨਵਾਦ ਕਰਨਾ ਚਾਹੁੰਦੀ ਇਹਨਾਂ ਦੇ ਜਿਨ੍ਹਾਂ ਨੇ ਮੇਰੀ ਧੀ ਮੈਨੂੰ ਲੁਟਾ ਦਿੱਤੀ ਹੈ।
ਜੀ ਸਰ, ਸਾਡੇ ਨਾਲ ਮਿਸਿਸ ਦੇ ਨਾਲ ਇਹਨਾਂ ਮੇਰੀ ਬੇਟੀ ਹੈ, ਨਾਲ ਸਾਡੇ ਦੂਜਾ ਪਰਿਵਾਰ ਵੀ ਹੈ। ਕੱਪੜੇ ਖਰੀਦਣ ਵਾਸਤੇ ਕਲਾਨੌਰ ਤੋਂ ਆਏ ਬਟਾਲੇ ਤੇ ਕੱਪੜੇ ਖਰੀਦ ਕੇ ਆਣ ਕੇ ਬਟਾਲੇ ਤੋਂ ਬੱਸ ਸਟੈਂਡ ਤੇ ਉਹ ਜਦੋਂ ਬੱਸ 'ਚ ਬਹਿਣ ਲੱਗੇ ਤੇ ਬੱਸ 'ਚ ਰਸ਼ ਸੀ ਜ਼ਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਉਹਨਾਂ ਦੀ ਮੰਮੀ ਕੋਲੋਂ ਬੇਟੀ ਹੈ, ਚਾਹੇ ਮੇਰੇ ਕੋਲੋਂ ਬੇਟੀ ਹੈ, ਤੇ ਬੱਸ ਵਿੱਚ ਬੈਠ ਗਏ, ਬੇਟੀ ਇੱਥੇ ਛੱਡ ਕੇ ਚਲੇ ਗਏ। ਜਦੋਂ ਕਲਾਨੌਰ ਥੋੜ੍ਹਾ ਪਿੱਛੇ ਤੇ ਥੋੜ੍ਹਾ ਬੱਸ 'ਚ ਰਸ਼ ਘਟਿਆ ਸੀ ਤੇ ਉਹਨਾਂ ਨੇ ਦੇਖਿਆ ਵੀ ਬੇਟੀ ਕਿੱਥੇ ਹੈ, ਤੇ ਬੇਟੀ ਨਾ ਤੇ ਬੇਟੀ ਕੋਲੋਂ ਸੀ ਤੇ ਨਾ ਮੇਰੇ ਮਿਸਿਸ ਕੋਲੋਂ ਸੀ। ਤੇ ਫਿਰ ਉੱਥੋਂ ਉਹਨਾਂ ਨੇ ਪਤਾ ਨਹੀਂ ਕਿੱਦਾਂ ਸੰਪਰਕ ਕੀਤਾ ਇੱਥੇ ਬਟਾਲੇ ਬਟਾਲੇ ਸੰਪਰਕ ਕੀਤਾ ਤੇ ਉਸ ਟਾਈਮ ਤੇ ਬਟਾਲੇ ਬੱਸ ਸਟੈਂਡ ਤੇ ਵੀ ਮੈਂ ਨਾਮ ਨਹੀਂ ਜਾਣਦਾ ਉਹਨਾਂ ਤੇ। ਫਿਰ ਉਹਨਾਂ ਨੇ ਭਾਈ ਇੱਥੇ ਐਸ ਐਸ ਪੀ ਦਫ਼ਤਰ ਆਣ ਕੇ ਸੰਪਰਕ ਕਰਕੇ ਤੇ ਨਾਲ ਮੁਲਾਜ਼ਮਾਂ ਦੀ ਮਦਦ ਦੇ ਨਾਲ ਬੇਟੀ ਸਾਡੀ ਆਪਣੇ ਕੋਲ ਰੱਖੀ ਤੇ ਬਾਅਦ ਵਿੱਚ ਉਹਨਾਂ ਨੇ ਸਾਡੇ ਨਾਲ ਸੰਪਰਕ ਕਰਕੇ ਤੇ ਮੁਲਾਜ਼ਮਾਂ ਨੇ ਸਾਨੂੰ ਸਾਡੀ ਬੇਟੀ ਜਿਹੜੀ ਉਸ ਟਾਈਮ ਤੇ ਸਾਨੂੰ ਮਿਲਾ ਦਿੱਤੀ।
ਮੁਲਾਜ਼ਮਾਂ ਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਮਿਤੀ ਸੱਤ ਚਾਰ ਪੱਚੀ ਨੂੰ ਵਕਤ ਕਰੀਬ ਤਿੰਨ ਵਜੇ ਦਾ ਸੀਗਾ। ਬੱਸ ਸਟੈਂਡ ਤੇ ਇੱਕ ਲਵਾਰਸ ਬੱਚੀ ਛੋਟੀ ਸਮਰੀਤ ਕੌਰ, ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਹੈ, ਵਾਸੀ ਪਿੰਡ ਸੰਘੋਵਾਲ, ਪੁਲਿਸ ਜ਼ਿਲ੍ਹਾ ਮਜੀਠਾ, ਥਾਣੇ ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਸੀ। ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਸੀ ਹਕੀਮਪੁਰੇ, ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ੋਪਿੰਗ ਕਰਨ ਲਈ ਬਟਾਲੇ ਸ਼ਹਿਰ 'ਚ ਆਏ। ਬਟਾਲੇ ਸ਼ਹਿਰ ਤੋਂ ਸ਼ੋਪਿੰਗ ਕਰਕੇ ਜਦੋਂ ਬੱਸ ਸਟੈਂਡ 'ਤੇ ਵਾਪਸ ਆਏ ਨੇ, ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ। ਬੱਚਾ ਇਹ ਬੱਸ ਸਟੈਂਡ 'ਤੇ ਛੱਡ ਕੇ ਅਤੇ ਆਪ ਕਲਾਨੌਰ ਵਾਲੀ ਬੱਸ 'ਤੇ ਬਹਿ ਗਈਆਂ ਨੇ। ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਮਾਂ ਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਅਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ। ਇਹਦੇ ਨਾਨਾ ਸਾਹਿਬ ਨੇ, ਇਹਦੇ ਵਿੱਚ ਹਰਿੰਦਰ ਢਿੱਲੋਂ ਅਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ, ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਹੈ ਅਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਵੀ ਇਹ ਬੱਚਾ ਇਹ ਮਾਂ ਪਿਓ ਦੇ ਹਵਾਲੇ ਕਰ ਦਿੱਤਾ ਗਿਆ ਜੀ। ਦੇਖੋ ਜੀ, ਮੁਸ਼ਕਲਾਂ ਤਾਂ ਆਉਂਦੀਆਂ ਰਹਿੰਦੀਆਂ, ਪਰ ਅਸੀਂ ਮੁਸ਼ਕਲ ਨਹੀਂ ਸਮਝਦੇ। ਅਸੀਂ ਬੜਾ ਵੱਡਾ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਹੁੰਚਾ ਦਿੱਤਾ ਗਿਆ। ਸਾਨੂੰ ਇਹ ਗੱਲ ਦੀ ਖੁਸ਼ੀ ਹੈ ਜੀ। ਸਾਡੀ ਕੋਈ ਮਿਹਨਤ ਦਾ ਐਡੀ ਵੱਡੀ ਕੋਈ ਨਹੀਂ ਫਰਕ ਪੈਂਦਾ ਨੂੰ, ਸਾਡੇ ਅਕਸਰ ਕੰਮ ਕਰਦੇ ਰਹਿੰਦੇ ਚੰਗੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਹ ਲਾਪਰਵਾਹੀ ਕਰਦੇ ਨੇ?
ਮੈਂ ਤੇ ਬੱਚਿਆਂ ਦੇ ਮਾਂ ਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਵੀ ਜਦੋਂ ਆਪਾਂ ਸ਼ਹਿਰ ਆਉਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਵੀ ਆਪਣੇ ਬੱਚਿਆਂ ਨੂੰ ਪਹਿਲ ਦਿਓ। ਵੇਖੋ, ਬੱਚੇ ਦਾ ਤੇ ਛੋਟਾ ਚਾਰ ਪੰਜ ਸਾਲ ਦਾ ਬੱਚਾ, ਜਿਹਨੂੰ ਆਪਾਂ ਨਹੀਂ ਸਾਂਭਾਂਗੇ ਤਾਂ ਬੱਚੇ ਨੂੰ ਕੋਈ ਪਤਾ ਨਹੀਂ। ਔਰ ਬ- ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ, ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਿਸੇ ਦਾ। ਇੰਨਾ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ। ਸੋ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲ ਦੇ ਤੌਰ 'ਤੇ ਧਿਆਨ ਰੱਖਿਆ ਕਰੋ ਜੀ।